ਮੋਹਾਲੀ ਦੇ ਪਿੰਡ ਕਾਰਕੁਰ ਦੇ ਵਿੱਚ ਇੱਕ ਅਮਰੀਕਾ ਦੀ ਡੰਕੀ ਲਗਾ ਕੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਮੇਰੇ ਪਿੱਛੇ ਤਸਵੀਰਾਂ ਨੇ, ਬੇਹੱਦ ਭਾਵੁਕ ਕਰਨ ਵਾਲਾ ਬੜਾ ਗਮਗੀਨ ਮਾਹੌਲ ਹੈ, ਕਿਉਂਕਿ ਇੱਥੇ ਰਣਦੀਪ ਸਿੰਘ ਜਿਹੜਾ ਕਿ ਆਪਣੇ ਸੁਨਹਿਰੇ ਭਵਿੱਖ ਦੇ ਲਈ ਹਾਲਾਂਕਿ ਇੱਥੋਂ ਵਿਦੇਸ਼ ਦੇ ਲਈ ਰਵਾਨਾ ਹੁੰਦਾ, ਲੇਕਿਨ ਪਹਿਲਾਂ ਰਿਸ਼ਤੇਦਾਰੀ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਉਸ ਨੂੰ ਸਹੀ ਤਰੀਕੇ ਦੇ ਨਾਲ ਵਿਦੇਸ਼ ਭੇਜਿਆ ਜਾਵੇਗਾ ਔਰ ਸੁਨਹਿਰੇ ਭਵਿੱਖ ਦੇ ਲਈ ਭੇਜਿਆ ਜਾਵੇਗਾ। ਪਰ ਦੂਸਰੀ ਤਰਫ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਉਸ ਨੂੰ ਆਵਾਜ਼ਾਂ ਜਿਹੜੇ ਨੇ ਉਹ ਮਾਰ ਰਹੇ ਨੇ। ਪਰ ਇੱਥੇ ਜ਼ਿਕਰ ਇਹ ਖਾਸ ਹੈ ਕਿ ਪਹਿਲਾਂ ਜਿਸ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾ ਦੇ ਉੱਤੋਂ ਪੰਜਾਬ ਭਰ ਦੇ ਵਿੱਚੋਂ ਨੌਜਵਾਨ ਵਿਦੇਸ਼ ਦੇ ਲਈ ਰਵਾਨਾ ਹੁੰਦੇ ਨੇ, ਪਰ ਫਿਰ ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ। ਤਾਂ ਉਸੇ ਤਰੀਕੇ ਦੀ ਤਸਵੀਰ ਜਿਹੜੀ ਹੈ ਉਹ ਵੀ ਮੋਹਾਲੀ ਜ਼ਿਲ੍ਹੇ ਦੇ ਇੱਕ ਪਿੰਡ ਦੀ ਹੈ। ਤਾਂ ਲਗਭਗ 43.5 44 ਲੱਖ ਰੁਪਏ 'ਚ ਇਸ ਨੂੰ ਵਿਦੇਸ਼ ਭੇਜਣ ਦੀ ਗੱਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਵੀ ਵਿਦੇਸ਼ ਨਹੀਂ ਪਹੁੰਚ ਪਾਉਂਦਾ। ਤਾਂ ਇਸ ਬਾਬਤ ਕਿਸ ਤਰੀਕੇ ਦੇ ਨਾਲ ਕੀ ਗੱਲਬਾਤ ਹੋਈ ਸੀ, ਤਾਂ ਕਿਉਂਕਿ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਹੁਣ ਗਮਗੀਨ ਜਾਂ ਮਾਹੌਲ ਬਣਦਾ ਵੀ ਨਜ਼ਰ ਆਉਂਦਾ। ਤਾਂ ਇੱਥੇ ਰਣਦੀਪ ਦੇ ਜਿਹੜੇ ਭਰਾ ਨੇ, ਭਾਈ ਕੀ ਤੁਹਾਡਾ ਨਾਮ ਕੀ ਔਰ ਕਦੋਂ ਤੋਂ ਉਹਨਾਂ ਨੂੰ ਬਾਹਰ ਭੇਜਿਆ ਸੀਗਾ ਔਰ ਗੱਲ ਕੀ ਬਣੀ ਸੀਗੀ ਅਸਲ 'ਚ?
ਉਹ ਛੇਵੇਂ ਮਹੀਨੇ ਗਿਆ ਸੀਗਾ 1 ਤਰੀਕ ਨੂੰ। ਉੱਥੇ ਆਪਾਂ ਬਾਏ ਏਅਰ ਗੱਲ ਹੋਈ ਸੀਗੀ ਬਈ ਕੋਈ ਡੌਂਕੀ ਵਾਲਾ ਸਿਸਟਮ ਨਹੀਂ ਸੀਗਾ ਜੀ। ਉਹਨੇ ਬੇਦਨਾਮ ਦਾ ਵੀਜ਼ਾ ਲਵਾਇਆ ਜੀ ਆਪਣੇ ਭਰਾ ਦਾ ਜੀ। ਉੱਥੇ ਜਾ ਕੇ ਬਸ ਬੇਦਨਾਮ ਜਾ ਕੇ ਉਹਨੇ ਪਾਸਪੋਰਟ ਲੈ ਲਿਆ ਉੱਤੋਂ। ਉੱਥੇ ਆਪਾਂ ਕਹਿੰਦੇ ਰਹੇ ਵੀ ਅੱਗੇ ਭੇਜ, ਪੈਸੇ ਪਵਾ ਲਏ ਸਾਡੇ। 9,30,000 ਰੁਪਇਆ ਅਕਾਊਂਟ 'ਚ ਗਿਆ ਜੀ, ਬਾਕੀ ਕੈਸ਼ ਗਿਆ ਹੋਇਆ, 25 ਲੱਖ ਰੁਪਇਆ ਟੋਟਲ ਗਿਆ ਹੋਇਆ ਜੀ ਉਹਦੇ ਕੋਲ। ਬਸ ਅੱਜ ਕੱਢਦਾ ਕੱਲ੍ਹ ਕੱਢਦਾ, ਪਾਸਪੋਰਟ ਉਹਦੇ ਕੋਲ ਸੀਗਾ ਏਜੰਟ ਕੋਲ ਜੀ। ਬਸ ਉੱਥੋਂ ਇਹਨੇ ਕੰਬੋਡੀਆ ਕੱਢਤਾ ਜੀ। ਕੰਬੋਡੀਆ ਆਪਣੇ ਬੰਦੇ ਨੂੰ ਨਾ ਪਾਸਪੋਰਟ ਦਿੱਤਾ ਉਹਦੀ ਤਾਂ ਨਾ ਖਾਣ ਪੀਣ ਨਾ ਰਹਿਣ ਸਹਿਣ ਦਾ ਕੋਈ ਉਹ ਨਹੀਂ ਸੀਗਾ ਜੀ। ਫੋਨ ਕਰਦਾ ਸੀਗਾ ਇੱਥੋਂ, ਆਪਾਂ ਪੈਸੇ ਗੂਗਲ ਪੇ ਕਰਦੇ ਸੀਗੇ ਜੀ। ਸਾਰਾ ਸਿਸਟਮ ਮਤਲਬ ਜੀ ਮੈਂ ਹੀ ਕਰਦਾ ਸੀਗਾ ਜੀ ਸਾਰਾ, ਗੂਗਲ ਪੇ ਜੋ ਵੀ ਹੁੰਦਾ ਸੀ, ਜਿਵੇਂ ਕੰਟੈਕਟ ਹੁੰਦਾ ਸੀਗਾ ਉਹਦੇ ਨਾਲ। ਹੁਣ ਉਹਦੀ ਤਬੀਅਤ ਮਤਲਬ ਜੀ ਖਰਾਬ ਹੋ ਗਈ ਰਹਿਣ ਸਹਿਣ ਖਾਣ ਪੀਣ ਕਰਕੇ ਜੀ। ਨਾ ਏਜੰਟ ਨੇ ਫੋਨ ਚੱਕਿਆ ਜੀ, ਆਪਾਂ ਹੀ ਐਡਮਿਟ ਕਰਾਇਆ ਇੱਥੋਂ ਪੈਸੇ ਪਾ ਕੇ। ਬਾ ਉਹਦੀ ਡੈਥ ਹੋ ਗਈ ਫਿਰ ਹਸਪੀਟਲ ਇਨਫੈਕਸ਼ਨ ਕਾਰਨ।
ਨਹੀਂ, ਕਿੱਥੇ ਦਾਖਲ ਕਿੱਥੇ ਕਰਾਇਆ ਸੀ ਔਰ ਕਦੋਂ ਦੀ ਇਹ ਗੱਲ, ਕਿੰਨੀ ਪੁਰਾਣੀ ਹੈ ਔਰ ਹੋਇਆ ਕੀ ਸੀ ਅਸਲ ਦੇ ਵਿੱਚ?
2 ਦਿਨ ਪਹਿਲਾਂ ਦੀ ਗੱਲ ਹੈ ਜੀ। ਬਸ ਵੀ ਉਹਦੀ ਤਬੀਅਤ ਜ਼ਿਆਦਾ, ਆਪਾਂ ਨੂੰ ਜਿਵੇਂ ਪਤਾ ਲੱਗਿਆ ਜੀ, ਫਿਰ ਹਸਪੀਟਲ ਐਡਮਿਟ ਕਰਾਇਆ ਜੀ। ਗੌਰਮੈਂਟ ਹਸਪੀਟਲ ਵਾਲਿਆਂ ਨੇ ਤਾਂ ਐਡਮਿਟ ਨਹੀਂ ਕੀਤਾ ਜੀ, ਉੱਥੇ ਪਾਸਪੋਰਟ ਨਹੀਂ ਸੀਗਾ ਜੀ ਉਹਦੇ ਕੋਲ। ਫਿਰ ਪ੍ਰਾਈਵੇਟ ਹਸਪੀਟਲ 'ਚ ਕਰਾਇਆ ਜੀ ਆਪਾਂ। ਬਸ ਉੱਥੇ ਜਿਵੇਂ ਅੱਜ ਕਰਾਇਆ, 12 ਕੁ ਵਜੇ ਦਿਨ ਰਾਤ ਨੂੰ ਫੋਨ ਆਇਆ ਵੀ ਤਬੀਅਤ ਜ਼ਿਆਦਾ ਖਰਾਬ ਹੈ, 12 ਵਜੇ ਉਹਦੀ ਡੈਥ ਹੋ ਗਈ ਸੀ ਜੀ।
ਕੋਈ ਹੋਰ ਹੈਗਾ ਸੀ ਉੱਥੇ ਤੁਹਾਡਾ ਕੋਈ ਰਿਸ਼ਤੇਦਾਰ ਜਿਹਦੇ ਥਰੂ ਤੁਸੀਂ ਉੱਥੇ ਦਾਖਲ ਕਰਵਾਇਆ?
ਉਤੋਂ ਰਿਸ਼ਤੇਦਾਰ ਤਾਂ ਨਹੀਂ ਸੀਗਾ ਜੀ, ਮਤਲਬ ਵੈਸੇ ਹੀ ਲਿੰਕ ਸੀਗਾ ਜੀ ਮੁੰਡਾ ਇੱਕ, ਹੁਸ਼ਿਆਰਪੁਰ ਦਾ ਸੀਗਾ, ਉਹਨੇ ਐਡਮਿਟ ਕਰਾਇਆ ਜੀ।
ਉਹ ਵੀ ਨਾਲ ਗਿਆ ਸੀ
ਨਹੀਂ, ਨਾਲ ਨਹੀਂ, ਉਹਦਾ ਰੈਸਟੋਰੈਂਟ ਹੈ ਜੀ, ਉਹਨੇ ਐਡਮਿਟ ਕਰਾਇਆ ਜੀ ਉੱਥੇ ਕੰਬੋਡੀਆ।
ਕੰਬੋਡੀਆ 'ਚ।
ਉਹਦੀ ਆਈਡੀ ਲੱਗੀ ਆ, ਐਵੇਂ ਤਾਂ ਐਡਮਿਟ ਨਹੀਂ ਨਾ ਕਰਦੇ ਹੋ ਜੇ ਨਾ ਪਾਸਪੋਰਟ ਹੋਵੇ। ਉਹਦੀ ਆਈਡੀ ਲੱਗੀ ਹੈ, ਸਾਰਾ ਕੁਝ, ਮਤਲਬ ਉਹ ਮੁੰਡੇ ਨੇ ਐਡਮਿਟ ਕਰਾਇਆ ਜੀ, ਉਹਦੇ ਕੋਲ ਰਿਹਾ। ਬਸ ਫਿਰ ਆਪਾਂ ਨੂੰ ਫੋਨ ਹੀ ਆਇਆ ਜੀ ਵੀ ਡੈਥ ਹੋ ਗਈ।
ਤੇ ਕਿੰਨੇ ਮਤਲਬ ਰਿਸ਼ਤੇਦਾਰ ਕਿਹੜਾ ਸੀ ਜਾਂ ਕਿਹਦੇ ਥਰੂ ਤੁਸੀਂ ਏਜੰਟ ਨਾਲ ਮਿਲੇ ਸੀ, ਕਿੰਨੇ ਪੈਸੇ 'ਚ ਗੱਲਬਾਤ ਹੋਈ ਸੀ?
ਆਪਣਾ ਰਿਸ਼ਤੇਦਾਰ ਜੀ ਅੰਬਾਲੇ ਦਾ ਸੀਗਾ ਜੀ, ਵਿਕਰਮ ਨਾਮ ਹੈ ਜੀ, ਬਬਿਆਲ ਪਿੰਡ ਹੈ ਜੀ ਉਹਦਾ, ਉੱਥੇ ਦਾ ਰਹਿਣ ਵਾਲਾ ਸੀਗਾ ਜੀ। 42 ਲੱਖ 'ਚ ਗੱਲ ਹੋਈ ਸੀਗੀ। ਉਹਨੇ ਬਾਅਦ 'ਚ ਡੌਂਕੀ ਲਵਾ ਦੀ, ਉੱਥੇ ਪਾਸਪੋਰਟ ਨਹੀਂ ਦਿੱਤਾ। ਆਪਾਂ ਨੇ ਕਿਹਾ ਵੀ ਪਾਸਪੋਰਟ ਮੋੜ ਦੇ, ਸਾਡੇ ਮੁੰਡਾ ਵਾਪਸ ਬੁਲਾਣਾ, ਆਪਾਂ ਨਹੀਂ ਭੇਜਣਾ ਜੀ ਵੀ ਤਬੀਅਤ ਖਰਾਬ ਹੈ। ਨਾ ਪਾਸਪੋਰਟ ਦਿੱਤਾ ਜੀ, ਨਾ ਉਹਦੇ ਕੋਲ ਉੱਥੇ ਮੁੰਡਾ ਪਹੁੰਚਿਆ ਉਹਦਾ, ਜਿੰਨੇ ਡੋਂਕਰ ਨੇ ਡੌਂਕੀ ਲਵਾਈ ਸੀ ਵੀ ਪਾਸਪੋਰਟ ਦੇ ਦੂੰ। ਆਪਾਂ ਨੂੰ ਕਹਿਤਾ ਵੀ ਪਾਸਪੋਰਟ ਇਹਦਾ ਉੱਥੇ ਪਿਆ ਜੀ, ਉੱਥੇ ਭੇਜਤਾ ਉਹਨੇ ਬਾਏ ਬੱਸ ਡੌਂਕੀ ਲਗਾ ਕੇ ਜੀ। ਬਸ ਉੱਥੇ ਪਾਸਪੋਰਟ ਨਹੀਂ ਦਿੱਤਾ ਜੀ। ਆਪਾਂ ਕਹਿੰਦੇ ਰਹੇ ਫੋਨ ਕਰਕੇ ਵੀ ਆਪਾਂ ਨਾ ਉੱਥੇ ਕੰਪਲੇਂਟ ਕਰ ਸਕਦੇ ਸੀ, ਕਿਉਂਕਿ ਉਹਨੇ ਡੌਂਕੀ ਲਾ ਕੇ ਭੇਜਿਆ ਸੀਗਾ ਜੀ ਕੰਬੋਡੀਆ, ਬੇਦਨਾਮ ਦਾ ਵੀਜ਼ਾ ਸੀਗਾ ਜੀ ਉਹਦਾ, ਬਾਏ ਬੱਸ ਡੌਂਕੀ ਲਾ ਕੇ ਜੀ।
ਮਤਲਬ 6-8 ਮਹੀਨੇ ਜਿਹੜਾ ਉੱਥੇ ਬਾਹਰ ਰਿਹਾ, ਤਾਂ ਉਸ ਤੋਂ ਬਾਅਦ ਪਹਿਲਾਂ ਉਹ ਵੀ ਤੁਸੀਂ ਖਰਚਾ ਕੀਤਾ, ਹੁਣ ਜਿਹੜਾ ਹਸਪਤਾਲ ਦੇ ਵਿੱਚ ਵੀ।
ਹਾਂ ਜੀ, ਉੱਥੇ ਰਿਹਾ ਜੀ। ਹਾਂ ਜੀ, ਹਸਪੀਟਲ ਦਾ ਸਾਰਾ ਖਰਚਾ ਜੀ ਆਪਾਂ ਨੇ ਕੀਤਾ ਜੀ। ਬਸ।
ਏਜੰਟ ਕੋਈ ਰਿਸ਼ਤੇਦਾਰ ਸੀਗਾ?
ਰਿਸ਼ਤੇਦਾਰ ਸੀਗਾ ਜੀ, ਮਾਸੜ ਲੱਗਦਾ ਸੀਗਾ ਜੀ, ਮਤਲਬ ਦੂਰ ਤੋਂ ਹੀ ਹੈ ਜੀ, ਸਗਾ ਮਾਸੜ ਨਹੀਂ ਹੈਗਾ ਜੀ।
ਤੇ ਫਿਰ ਉਹਨਾਂ ਨੇ ਦੱਸਿਆ ਨਹੀਂ, ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਪੈਸੇ ਦੇ ਵਾਪਸ ਦਿਓ?
ਪੈਸੇ ਕੀ, ਆਪਾਂ ਨੇ ਤਾਂ ਇਹ ਕਹਿਤਾ ਜੀ ਪਾਸਪੋਰਟ ਹੀ ਦੇ ਦਿਓ ਮੁੰਡੇ ਦਾ, ਆਪਾਂ ਟਿਕਟ ਕਰਾ ਲੂੰਗੇ ਆਪੇ ਵੀ, ਆਪਾਂ ਮੁੰਡਾ ਆਪਣਾ ਵਾਪਸ ਆ ਜਾਊਗਾ ਜੀ, ਇੱਥੇ ਟਰੀਟਮੈਂਟ ਕਰਾ ਲੂੰਗੇ। ਨਾ ਪਾਸਪੋਰਟ ਦਿੱਤਾ ਜੀ, ਨਾ ਫੋਨ ਚੱਕਿਆ, ਨਾ ਕੋਈ ਗੱਲ ਹੋਈ।
ਬੇਸਿਕਲੀ ਕਰਦੇ ਕੀ ਹੋ ਤੁਸੀਂ ਸਾਰਾ ਪਰਿਵਾਰ? ਉਹ ਮੁੰਡਾ ਜਿਹੜਾ ਇੱਥੋਂ ਗਿਆ ਸੀ, ਉਹ ਕੀ ਕਰਦਾ ਸੀ ਪਹਿਲਾਂ?
ਉਹ ਤਾਂ ਜੀ ਸ਼ੀਸ਼ੇ ਦਾ ਕੰਮ ਕਰਦਾ ਸੀਗਾ ਜੀ, ਐਲੂਮੀਨੀਅਮ ਦਾ। ਮੈਂ ਏਸੀਆਂ ਦਾ ਕੰਮ, ਦਿਹਾੜੀ ਹੈ ਜੀ ਮਤਲਬ। ਹਾਂਜੀ।
ਤਾਂ ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ? ਕਿਸੇ ਤਰੀਕੇ ਦੀ ਕੋਈ ਗੱਲਬਾਤ ਹੋਈ ਹੈ?
ਸਰਕਾਰ ਕੋਲ ਤਾਂ ਇਹੀ ਮੰਗ ਹੈ ਜੀ ਵੀ ਸਾਡੇ ਮੁੰਡੇ ਦੀ ਬੋਡੀ ਇੱਥੇ ਲਿਆਈ ਜਾਵੇ, ਆਪਾਂ ਆਪਣੇ ਹੱਥਾਂ ਨਾਲ ਸੰਸਕਾਰ ਕਰ ਸਕੀਏ।
ਬਿਲਕੁਲ। ਤਾਂ ਦੂਸਰੀ ਤਰਫ ਇਹ ਪਰਿਵਾਰਕ ਮੈਂਬਰ ਨੇ ਔਰ ਐਮਐਲਏ ਡੇਰਾ ਬੱਸੀ ਜਿਹੜੇ ਨੇ, ਉਹ ਵੀ ਖਾਸ ਤੌਰ ਦੇ ਉੱਪਰ ਪਹੁੰਚੇ ਔਰ ਗੱਲਬਾਤ ਕਰਾਂਗੇ। ਤਾਂ ਕਿਵੇਂ ਦੀ ਪ੍ਰਕਿਰਿਆ ਐਮਐਲਏ ਸਾਹਿਬ, ਤੁਹਾਡੀ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ ਵੀ ਕਦੋਂ ਤੱਕ ਮ੍ਰਿਤਕ ਦੇਹ ਜਿਹੜੀ ਉਸ ਨੂੰ ਮੰਗਵਾ ਰਹੇ ਆ?
ਛੋਟੇ ਵੀਰ, ਸਭ ਤੋਂ ਵੱਡੀ ਤਾਂ ਦੁਖਾਂਤ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਹੀ ਆਪਣੇ ਜਿਹੜੇ ਪੰਜਾਬੀ ਬੱਚਿਆਂ ਨੂੰ ਡਿਪੋਰਟ ਕਰਕੇ ਦੁਬਾਰਾ ਕਦੇ ਅੰਮ੍ਰਿਤਸਰ, ਕਦੇ ਕਿਤੇ, 100-150 ਦੇ ਕਰੀਬ ਸਾਡੇ ਬੱਚੇ ਪੰਜਾਬੀ ਵਾਪਸ ਆਏ ਆ। ਮੈਂ ਆਪਣੇ ਸੀਐਮ ਸਾਹਿਬ ਨਾਲ ਗੱਲ ਕੀਤੀ ਹੈ, ਸੰਬੰਧਿਤ ਮਿਨਿਸਟਰ ਸਾਹਿਬਾਨ, ਆਪਣੇ ਐਮਪੀ ਸਾਹਿਬਾਨ ਸਾਰਿਆਂ ਨਾਲ ਔਰ ਪੀਡੀਐਫ ਵਗੈਰਾ ਨੂੰ ਪਾਤੇ ਨੇ। ਆਪਣੇ ਲੈਵਲ ਤੇ ਕੰਬੋਡੀਆ ਸਰਕਾਰ ਨਾਲ ਤਾਲਮੇਲ ਕਰਕੇ ਬੱਚੇ ਦੀ ਡੈੱਡ ਬੋਡੀ ਨੂੰ ਮੰਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਜਲਦੀ ਹੀ ਜਿਹੜਾ ਦੋਸ਼ੀ ਇਹਦੇ ਪਿੱਛੇ, ਜਿਹੜੇ ਦਲਾਲ ਨੇ ਪੈਸੇ ਖਾ ਕੇ ਇਸ ਗਰੀਬ ਪਰਿਵਾਰ ਨੂੰ ਠੱਗਿਆ, ਜਲਦੀ ਸਲਾਖਾਂ ਪਿੱਛੇ ਹੋਏਗਾ ਔਰ ਉਹਦੇ ਕੋਲੋਂ ਜਿਹੜੀ ਪਾਸਪੋਰਟ ਦੀ ਰਿਕਵਰੀ ਹੈ, ਉਦੋਂ ਬਾਅਦ ਸਭ ਕੁਝ ਜਲਦੀ ਜ਼ਾਹਰ ਹੋ ਕੇ ਉਦੋਂ ਬਾਅਦ ਹੀ ਡੈੱਡ ਬੋਡੀ ਦਾ ਪ੍ਰਕਿਰਿਆ ਅਸੀਂ ਸ਼ੁਰੂ ਕਰ ਲਾਂਗੇ। ਔਰ ਮੇਰੇ ਆਪਣੇ ਹਲਕੇ ਦਾ ਪਿੰਡ ਹੈ, ਮੇਰੇ ਆਪਣੇ ਬੱਚੇ ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ ਮੇਰੇ ਬਜ਼ੁਰਗਾਂ ਤੋਂ ਲੈ ਕੇ ਇੱਕ ਸਾਂਝ ਹੈ ਔਰ ਸਭ ਤੋਂ ਮਾੜੀ ਸਥਿਤੀ 'ਚ ਪਿੰਡ 'ਚ ਪਰਿਵਾਰ ਸੀਗਾ। ਪ੍ਰਮਾਤਮਾ ਨੇ ਬਹੁਤ ਵੱਡਾ ਘਾਟਾ ਇਸ ਪਰਿਵਾਰ ਨੂੰ ਪਿਆ। ਅਸੀਂ ਸਾਰਾ ਪਰਿਵਾਰ ਵਿਦ ਪਾਰਟੀ ਸਮੇਤ ਹਲਕੇ ਦੇ ਲੋਕ ਇਹਨਾਂ ਦੀ ਪਿੱਠ ਤੇ ਹਾਂ।
ਤੁਸੀਂ ਪੁਲਿਸ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਹੈ ਵੀ ਕਾਰਵਾਈ ਕੀਤੀ ਜਾਵੇ ਜਲਦੀ ਉਹਨਾਂ ਤੇ ਜਾਂ ਜਲਦ ਤੋਂ ਉਹਨਾਂ ਨੂੰ?
ਇਹਨਾਂ ਦੇ ਖਿਲਾਫ ਛੋਟੇ ਵੀਰ FIR ਹੋ ਚੁੱਕੀ ਹੈ। ਮੈਨੂੰ ਲੱਗਦਾ ਹੈ ਕਿ ਜਲਦੀ ਉਹ ਜਿਹੜਾ ਦੋਸ਼ੀ ਇਸ ਲੱਖਾਂ ਦੇ ਪਿੱਛੇ ਹੋਏਗਾ, ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਨੂੰ ਅਗਲੀ ਅਮਲੀ ਜਾਮਾ ਪਹਿਨਾਇਆ ਜਾਏਗਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਸਭ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਨੇ, ਤਾਂ ਉਸੇ ਤਰੀਕੇ ਦੇ ਨਾਲ ਮ੍ਰਿਤਕ ਰਣਦੀਪ ਦੀ ਮਦਰ ਵੀ ਇਸ ਜਗ੍ਹਾ ਦੇ ਉੱਪਰ ਹੀ ਬੈਠੀ ਹੋਈ ਹੈ, ਤਾਂ ਗੱਲਬਾਤ ਜਿਹੜੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਹੁਤ ਮਾੜਾ ਸਮਾਂ, ਚਲੋ ਅਸੀਂ ਵੀ ਇਸ ਗੱਲ ਦੇ ਨਾਲ ਤੁਹਾਡੇ ਸਹਿਮਤ ਹਾਂ। ਸਰਕਾਰਾਂ ਕੋਲੋਂ ਕੀ ਮੰਗ ਕਰਦੇ ਹੋ ਔਰ ਉਹਨਾਂ ਜਿਨ੍ਹਾਂ ਨੇ ਗਲਤ ਤਰੀਕੇ ਦੇ ਨਾਲ ਭੇਜਿਆ, ਕੀ ਮੰਗ ਕਰਦੇ ਹੋ ਵੀ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ। ਫੋਨ ਕਰਾਂ ਤੇ ਮਾਰਾ ਫੋਨ ਨਹੀਂ ਚੱਕਿਆ। ਬੱਚਾ ਮੇਰਾ ਤੰਗ ਤਾਂ 2 ਦਿਨ ਤੇ ਪਤਾ ਲੱਗਿਆ ਮੈਨੂੰ ਬੱਚਾ ਜ਼ਿਆਦਾ ਤੰਗ ਆ। ਮਾਰੀ ਸੁਣਾਈ ਨਹੀਂ ਕਰੀ ਉਰੇ ਤੇ ਪੈਸੇ ਭੇਜੀ ਗਏ। ਮੇਰਾ ਘਰ ਵੀ ਖਾਲੀ ਹੋ ਗਿਆ, ਮੈਂ ਤਾਂ ਆਪ ਵੀ ਖਾਲੀ ਹੋ ਗਈ। ਵਿਆਜ ਵਾ ਚੱਕ ਚੱਕਾ ਪੈਸੇ ਦੀਏ। ਮੇਰੇ ਬੱਚੇ ਨੂੰ ਨਾ ਰੋਟੀ ਦਈ ਨਾ ਪਾਣੀ ਦਿਆ, ਉਹਨੇ ਭੁੱਖਾ ਮਾਰਿਆ ਬਾਹਰ ਪਾਰਕ ਮੈਂ ਕੱਢ ਕੇ। ਨਾ ਸੁਣੀ ਕਿਸੇ ਨੇ, ਨਾ ਮੈਨੂੰ ਪਤਾ ਕਰਿਆ ਵੀ ਤੰਗ ਆ ਥਾਰਾ ਬੱਚਾ ਜ਼ਿਆਦਾ। ਜਦ 2 ਦਿਨ ਤੇ ਤੰਗ ਹੋਇਆ, ਫੇਰ ਪਤਾ ਕਰਿਆ ਵੀ ਹਾਂ ਬੱਚਾ ਜ਼ਿਆਦਾ ਤੰਗ ਆ, ਕੀ ਗੌਰ ਕਰੋ। ਪੈਸੇ ਭੇਜੇ, ਫਿਰ ਕਢਵਾ ਕੇ ਲਿਆਈ, ਮਹਿੰਗੇ ਹਸਪੀਟਲ ਮੈਂ ਕਰਿਆ ਉੱਥੇ ਦਾਖਲ। ਮੈਂ ਕੱਲ ਪਤਾ ਆਇਆ ਕਹਾ ਇਹ ਪੂਰਾ ਹੋ ਗਿਆ। ਮੇਰੀ ਕੋਈ ਸੁਣਾਈ ਏਜੰਟ ਨੇ ਨਹੀਂ ਸੁਣੀ ਹੈ, ਕਿਸੇ ਨੇ ਨਹੀਂ ਸੁਣੀ ਹੈ। ਇਤਨਾ ਮੇਰੇ ਬੱਚੇ ਨੇ ਧੋਖਾ ਦਿਆ। 8-9 ਮਹੀਨੇ ਹੋ ਗਏ ਘਰਾਂ ਤੇ ਕੱਢ ਰੱਖਿਆ। ਅੱਜ ਫਲੈਟ ਕਰਵਾਵਾਂ, ਕੱਲ ਫਲੈਟ ਕਰਵਾਵਾਂ। ਉਰੇ ਤੇ ਨਹੀਂ ਭੇਜਿਆ, ਉੱਥੇ ਜਾ ਕੇ ਡੌਂਕੀ ਲਵਾਈ, ਪਾਣੀ ਮਨੂੰ ਗਿਆ। ਰੋਜ਼ ਮੈਨੂੰ ਲਾਰੇ ਲਾਂਦਾ ਰਿਹਾ, ਪਰਸੋਂ ਨੂੰ ਕਰਵਾਵਾਂ, ਚੌਥੇ ਨੂੰ ਕਰਵਾਵਾਂ ਤੇਰੀ ਫਲੈਟ। ਮਿਲ ਗਿਆ ਪਾਸਪੋਰਟ ਕਰਵਾ ਦਿਆ। ਮੰਨੇ ਨੇ ਵੀ ਕਿਹਾ ਘਰਾਂ ਭੇਜ ਦੇ ਮੇਰੇ ਬੱਚੇ ਨੂੰ, ਮੈਨੂੰ ਲੋੜ ਨਹੀਂ ਬਾਹਰ ਭੇਜਣੇ ਕੀ। ਉਹਨੇ ਮੇਰੀ ਕੋਈ ਸੁਣਾਈ ਨਹੀਂ ਸੁਣੀ, ਲਾਰੇ ਲਾਈ ਗਿਆ ਏਜੰਟ ਮੈਨੂੰ। ਪਰਸੋਂ ਨੂੰ ਭੇਜ ਰਿਹਾ, ਚੌਥੇ ਨੂੰ ਭੇਜ ਰਿਹਾ। ਉਸ ਨੂੰ ਵੀ ਕਹੀ ਗਿਆ ਘਰਾਂ ਤੇ ਮੇਰੇ ਪਾ ਤੇ ਪੈਸੇ ਮੰਗਵਾਏ ਕਰਾ, ਕਦੇ 15,000, ਕਦੇ 10,000, ਕਦੇ 20,000। ਸਾਰਾ ਖਰਚਾ ਮੈਂ ਪੈਰੀ ਤੀ ਉਰੇ ਤੇ ਰੋਟੀ ਦਾ। ਫਿਰ ਉੱਤਾ ਕਰਵਾਇਆ, ਰਿਸ਼ਤੇਦਾਰ ਮਿਲਿਆ, ਉਹਨੇ ਕੰਮ ਕਰਵਾਇਆ ਗਿਆ, 12 ਘੰਟੇ ਕੀ ਡਿਊਟੀ ਗਿਆ, ਕੰਮ ਕਰਿਆ ਗਿਆ, ਰੋਟੀ ਖਿਲਾਈ ਗਿਆ, ਰੱਖਿਆ ਉੱਥਾ। ਇਹ ਜਿੱਦਣ ਤੇ ਆਪਣਾ 4-5 ਦਿਨ ਤੇ ਮੈਨੂੰ ਕੋਈ ਪਤਾ ਨਹੀਂ ਕਿਆ ਹੋਇਆ, ਕੀ ਗੈਲ ਕਿਆ ਨਹੀਂ। ਬਾਹਰ ਕੱਢਦੀ ਆ ਪਾਰਕ ਮਾ, ਨਾ ਰੋਟੀ ਦਈ ਨੂੰ ਨਾ ਪਾਣੀ ਦਿਆ। ਹੋਰਾਂ ਨੂੰ ਪਤਾ ਲੱਗ ਰਿਹਾ, ਮੈਨੂੰ ਪਤਾ ਨਾ ਕਿਸੇ ਨੇ ਕਰਿਆ ਵੀ ਬੱਚਾ ਥਾਰਾ ਤੰਗ ਆ ਜ਼ਿਆਦਾ।
ਜਿਹੜੇ ਰਿਸ਼ਤੇਦਾਰ ਦੇ ਥਰੂ ਏਜੰਟ ਤੇ ਭੇਜਿਆ ਸੀ, ਉੱਤੇ ਕਾਰਵਾਈ ਦੀ ਮੰਗ ਕਰਦੇ ਹੋ? FIR ਤਾਂ ਹੋ ਚੁੱਕੀ ਹੈ, ਸਰਕਾਰਾਂ ਨੂੰ ਕੀ ਮੰਗ ਕਰਦੇ ਹੋ?
ਫਿਰ ਤਾਂ ਬੱਚਾ ਬਸ ਮੈਂ ਤਾਂ ਨਹੀਂ, ਮੇਰਾ ਬੱਚਾ ਆ ਜਾ ਕਰਾਂ। ਰਿਸ਼ਤੇਦਾਰ ਨੇ ਤੰਗ ਕਰੀ ਮੈਂ ਜ਼ਿਆਦਾ, ਮੇਰੀ ਸੁਣੀ ਨਹੀਂ ਹੈ, ਲਾਰੇ ਲਾਈ ਗਿਆ ਮੈਨੂੰ ਏਜੰਟ ਤਾਂ ਜਿਹੜਾ। ਕਾਰਵਾਈ ਹੋਣੀ ਚਾਹੀਦੀ ਜਿਹਨੂੰ ਕੜੀ ਤੇ ਕੜੀ। ਜਿਸ ਤਰ੍ਹਾਂ ਮੇਰਾ ਬੱਚਾ ਗਿਆ, ਔਕੀ ਗੈਲ ਵੀ ਹੋਣੀ ਚਾਹੀਦੀ ਇਤਨੀ। ਮੈਨੂੰ ਲਾਰਿਆ ਮੈਂ ਰੱਖਿਆ, ਕੱਲੋਂ ਫਲੈਟ ਕਰਵਾ ਰਿਹਾ, ਪਰਸੋਂ ਨੂੰ ਕਰਵਾ ਰਿਹਾ, ਆਏ 5 ਦਿਨ ਦੇ ਦੇ ਮੈਨੂੰ, 10 ਦਿਨ ਦੇ ਦੇ ਮੈਨੂੰ, 25 ਤਰੀਕ ਆਈ, 25 ਤਰੀਕ ਦੇ ਤਾਂ ਮੈਨੂੰ ਇਸ 25 ਨੂੰ ਕਰਵਾ ਰਿਹਾ। ਪਾਸਪੋਰਟ ਬਣ ਗਿਆ, ਝੂਠੀ ਲਾਰੇ ਲਾਈ ਗਿਆ।
ਮੇਰੇ ਬੱਚੇ ਨੂੰ ਵੀ ਰੱਖੀ ਗਿਆ ਉੱਥਾ ਲਾ ਰਿਹਾ ਮਾਂ।
एक ऐसा घर उजड़ा भी किसी और का ना उजड़े।
ਬਿਲਕੁਲ, ਤਾਂ ਇਹ
हम तो ये चाहें जी, एक गरीब का घर तो उजड़े, किसी और का ना उजड़े। ये न्यूज़ सारे ते मतलब कि सारे सुने और इस खबर से कोई अच्छी शिक्षा ले के अपने बच्चे को बाहर ना भेजे। दो नंबर में तो बिल्कुल ही ना भेजे अपने बच्चे को।
ਮੈਂ ਤਾਂ ਕਰਦਿਆ ਪਿਆਸ ਵੀ ਮੈਨੂੰ ਵਿਆਜ ਵੀ ਭਰ
ऐसे हालातों में तो बिल्कुल नहीं भैया। यही सरकार।
ਬਿਲਕੁਲ, ਤਾਂ ਇਹ ਸਾਰੇ ਜਗ੍ਹਾ ਤੇ ਜੇਕਰ ਦੇਖੀਏ ਤਾਂ ਜਿੱਥੇ ਹੁਣ ਪਰਿਵਾਰਕ ਮੈਂਬਰ ਵੀ ਬੇਹੱਦ ਜਿਹੜੇ ਸਦਮੇ 'ਚ ਨੇ, ਤਾਂ ਖਾਸ ਤੌਰ ਦੇ ਉੱਪਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਹੁਣ ਇਸ ਤਕਲੀਫ ਦੇ ਸਮੇਂ 'ਚ ਹੁਣ ਜਿੱਥੇ ਪੁਲਿਸ ਵੱਲੋਂ ਵੀ FIR ਦਰਜ ਤਾਂ ਕਰ ਲਈ ਗਈ ਹੈ ਫਿਲਹਾਲ, ਪਰ ਅਜੇ ਕਦੋਂ ਇਸ ਏਜੰਟ ਤੇ ਕਾਰਵਾਈ ਹੁੰਦੀ ਹੈ ਜਾਂ ਕਹਿ ਲਈਏ ਵੀ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ ਉਸ ਤੋਂ ਬਾਅਦ। 9780 40 ਓਕੇ ਜੀ, 8961 ਨੰਬਰ ਆਪ ਭੇਜ ਦਿਓ PDF, ਠੀਕ ਹੈ।
ਵੀਰੋ, ਮੇਰੇ ਬੱਚੇ ਨੂੰ ਘਰਾਂ ਬੁਲਾ ਦਿਓ, ਉਸ ਏਜੰਟ ਨੂੰ ਕੜੀ ਤੇ ਕੜੀ ਸਜ਼ਾ ਦਵਾ ਦਿਓ ਜਿੰਨੇ ਮੇਰਾ ਬੱਚਾ ਗਾਲਿਆ, ਮੈਨੂੰ ਧੋਖੇ ਮਾਰ ਰੱਖਿਆ। ਤੇਰੇ ਗੱਲ ਤਾਰੇ ਲੱਗ तो ਰਹੇ। ਮੇਰਾ ਬੱਚਾ ਗਾਲ ਦਿਆ, ਮੇਰਾ ਪੁੱਤਰ ਠੀਕ ਠਾਕ ਤਾ। ਹਾਏ ਮੈਨੇ ਪੈਸੇ ਭੇਜ ਦੇ ਮੰਮੀ, ਮੈਂ ਦਿਹਾੜੀਆਂ ਕਰ ਕਰ ਕਾ ਪੈਸੇ ਭੇਜਾਂ, ਪੁੱਤ ਤਾਂ ਤੰਗ ਨਾ ਰਹੇ। ਮੰਮੀ ਮੈਨੂੰ 25 ਤਰੀਕ ਨੂੰ ਫਲੈਟ।
ਤੋਂ ਰਿਸ਼ਤੇਦਾਰ ਤਾਂ ਨਹੀਂ ਸੀਗਾ ਜੀ, ਮਤਲਬ ਵੈਸੇ ਹੀ ਲਿੰਕ ਸੀਗਾ ਜੀ। ਮੁੰਡਾ ਇੱਕ ਹੁਸ਼ਿਆਰਪੁਰ ਦਾ ਸੀਗਾ, ਉਹਨੇ ਐਡਮਿਟ ਕਰਾਇਆ ਜੀ।
ਉਹ ਵੀ ਨਾਲ ਗਿਆ ਸੀ
ਨਹੀਂ, ਨਾਲ ਨਹੀਂ, ਉਹਦਾ ਰੈਸਟੋਰੈਂਟ ਹੈ ਜੀ, ਉਹਨੇ ਐਡਮਿਟ ਕਰਾਇਆ ਜੀ ਉੱਥੇ ਕੰਬੋਡੀਆ।
ਕੰਬੋਡੀਆ 'ਚ।
ਉਹਦੀ ਆਈਡੀ ਲੱਗੀ ਆ, ਐਵੇਂ ਤਾਂ ਐਡਮਿਟ ਨਹੀਂ ਨਾ ਕਰਦੇ ਹੋ ਜੇ ਨਾ ਪਾਸਪੋਰਟ ਹੋਵੇ। ਉਹਦੀ ਆਈਡੀ ਲੱਗੀ ਹੈ, ਸਾਰਾ ਕੁਝ, ਮਤਲਬ ਉਹ ਮੁੰਡੇ ਨੇ ਐਡਮਿਟ ਕਰਾਇਆ ਜੀ, ਉਹਦੇ ਕੋਲ ਰਿਹਾ। ਬਸ ਫਿਰ ਆਪਾਂ ਨੂੰ ਫੋਨ ਹੀ ਆਇਆ ਜੀ ਵੀ ਡੈਥ ਹੋ ਗਈ।
ਤੇ ਕਿੰਨੇ ਮਤਲਬ ਰਿਸ਼ਤੇਦਾਰ ਕਿਹੜਾ ਸੀ ਜਾਂ ਕਿਹਦੇ ਥਰੂ ਤੁਸੀਂ ਏਜੰਟ ਨਾਲ ਮਿਲੇ ਸੀ, ਕਿੰਨੇ ਪੈਸੇ 'ਚ ਗੱਲਬਾਤ ਹੋਈ ਸੀ?
ਆਪਣਾ ਰਿਸ਼ਤੇਦਾਰ ਜੀ ਅੰਬਾਲੇ ਦਾ ਸੀਗਾ ਜੀ, ਵਿਕਰਮ ਨਾਮ ਹੈ ਜੀ, ਬਬਿਆਲ ਪਿੰਡ ਹੈ ਜੀ ਉਹਦਾ, ਉੱਥੇ ਦਾ ਰਹਿਣ ਵਾਲਾ ਸੀਗਾ ਜੀ। 42 ਲੱਖ 'ਚ ਗੱਲ ਹੋਈ ਸੀਗੀ। ਉਹਨੇ ਬਾਅਦ 'ਚ ਡੌਂਕੀ ਲਵਾ ਦੀ, ਉੱਥੇ ਪਾਸਪੋਰਟ ਨਹੀਂ ਦਿੱਤਾ। ਆਪਾਂ ਨੇ ਕਿਹਾ ਵੀ ਪਾਸਪੋਰਟ ਮੋੜ ਦੇ, ਸਾਡੇ ਮੁੰਡਾ ਵਾਪਸ ਬੁਲਾਣਾ, ਆਪਾਂ ਨਹੀਂ ਭੇਜਣਾ ਜੀ ਵੀ ਤਬੀਅਤ ਖਰਾਬ ਹੈ। ਨਾ ਪਾਸਪੋਰਟ ਦਿੱਤਾ ਜੀ, ਨਾ ਉਹਦੇ ਕੋਲ ਉੱਥੇ ਮੁੰਡਾ ਪਹੁੰਚਿਆ ਉਹਦਾ, ਜਿੰਨੇ ਡੋਂਕਰ ਨੇ ਡੌਂਕੀ ਲਵਾਈ ਸੀ ਵੀ ਪਾਸਪੋਰਟ ਦੇ ਦੂੰ। ਆਪਾਂ ਨੂੰ ਕਹਿਤਾ ਵੀ ਪਾਸਪੋਰਟ ਇਹਦਾ ਉੱਥੇ ਪਿਆ ਜੀ, ਉੱਥੇ ਭੇਜਤਾ ਉਹਨੇ ਬਾਈ ਬੱਸ ਡੌਂਕੀ ਲਗਾ ਕੇ ਜੀ। ਬਸ ਉੱਥੇ ਪਾਸਪੋਰਟ ਨਹੀਂ ਦਿੱਤਾ ਜੀ। ਆਪਾਂ ਕਹਿੰਦੇ ਰਹੇ ਫੋਨ ਕਰਕੇ ਵੀ ਆਪਾਂ ਨਾ ਉੱਥੇ ਕੰਪਲੇਂਟ ਕਰ ਸਕਦੇ ਸੀ, ਕਿਉਂਕਿ ਉਹਨੇ ਡੌਂਕੀ ਲਾ ਕੇ ਭੇਜਿਆ ਸੀਗਾ ਜੀ ਕੰਬੋਡੀਆ, ਬੇਦਨਾਮ ਦਾ ਵੀਜ਼ਾ ਸੀਗਾ ਜੀ ਉਹਦਾ, ਬਾਈ ਬੱਸ ਡੌਂਕੀ ਲਾ ਕੇ ਜੀ।
ਮਤਲਬ 6-8 ਮਹੀਨੇ ਜਿਹੜਾ ਉੱਥੇ ਬਾਹਰ ਰਿਹਾ, ਤਾਂ ਉਸ ਤੋਂ ਬਾਅਦ ਪਹਿਲਾਂ ਉਹ ਵੀ ਤੁਸੀਂ ਖਰਚਾ ਕੀਤਾ, ਹੁਣ ਜਿਹੜਾ ਹਸਪਤਾਲ ਦੇ ਵਿੱਚ ਵੀ।
ਹਾਂ ਜੀ, ਉੱਥੇ ਰਿਹਾ ਜੀ। ਹਾਂ ਜੀ, ਹਸਪੀਟਲ ਦਾ ਸਾਰਾ ਖਰਚਾ ਜੀ ਆਪਾਂ ਨੇ ਕੀਤਾ ਜੀ।
ਬਸ।
ਏਜੰਟ ਕੋਈ ਰਿਸ਼ਤੇਦਾਰ ਸੀਗਾ?
ਰਿਸ਼ਤੇਦਾਰ ਸੀਗਾ ਜੀ, ਮਾਸੜ ਲੱਗਦਾ ਸੀਗਾ ਜੀ, ਮਤਲਬ ਦੂਰ ਤੋਂ ਹੀ ਹੈ ਜੀ, ਸਗਾ ਮਾਸੜ ਨਹੀਂ ਹੈਗਾ ਜੀ।
ਤੇ ਫਿਰ ਉਹਨਾਂ ਨੇ ਦੱਸਿਆ ਨਹੀਂ, ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਪੈਸੇ ਦੇ ਵਾਪਸ ਦਿਓ?
ਪੈਸੇ ਕੀ, ਆਪਾਂ ਨੇ ਤਾਂ ਇਹ ਕਹਿਤਾ ਜੀ ਪਾਸਪੋਰਟ ਹੀ ਦੇ ਦਿਓ ਮੁੰਡੇ ਦਾ, ਆਪਾਂ ਟਿਕਟ ਕਰਾ ਲੂੰਗੇ ਆਪੇ ਵੀ, ਆਪਾਂ ਮੁੰਡਾ ਆਪਣਾ ਵਾਪਸ ਆ ਜਾਊਗਾ ਜੀ, ਇੱਥੇ ਟਰੀਟਮੈਂਟ ਕਰਾ ਲੂੰਗੇ। ਨਾ ਪਾਸਪੋਰਟ ਦਿੱਤਾ ਜੀ, ਨਾ ਫੋਨ ਚੱਕਿਆ, ਨਾ ਕੋਈ ਗੱਲ ਹੋਈ।
ਬੇਸਿਕਲੀ ਕਰਦੇ ਕੀ ਹੋ ਤੁਸੀਂ ਸਾਰਾ ਪਰਿਵਾਰ? ਉਹ ਮੁੰਡਾ ਜਿਹੜਾ ਇੱਥੋਂ ਗਿਆ ਸੀ, ਉਹ ਕੀ ਕਰਦਾ ਸੀ ਪਹਿਲਾਂ?
ਉਹ ਤਾਂ ਜੀ ਸ਼ੀਸ਼ੇ ਦਾ ਕੰਮ ਕਰਦਾ ਸੀਗਾ ਜੀ, ਐਲੂਮੀਨੀਅਮ ਦਾ। ਮੈਂ ਏਸੀਆਂ ਦਾ ਕੰਮ, ਦਿਹਾੜੀ ਹੈ ਜੀ ਮਤਲਬ। ਹਾਂਜੀ।
ਤਾਂ ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ? ਕਿਸੇ ਤਰੀਕੇ ਦੀ ਕੋਈ ਗੱਲਬਾਤ ਹੋਈ ਹੈ?
ਸਰਕਾਰ ਕੋਲ ਤਾਂ ਇਹੀ ਮੰਗ ਹੈ ਜੀ ਵੀ ਸਾਡੇ ਮੁੰਡੇ ਦੀ ਬੋਡੀ ਇੱਥੇ ਲਿਆਈ ਜਾਵੇ, ਆਪਾਂ ਆਪਣੇ ਹੱਥਾਂ ਨਾਲ ਸੰਸਕਾਰ ਕਰ ਸਕੀਏ।
ਬਿਲਕੁਲ, ਤਾਂ ਦੂਸਰੀ ਤਰਫ ਇਹ ਪਰਿਵਾਰਕ ਮੈਂਬਰ ਨੇ ਔਰ ਐਮਐਲਏ ਡੇਰਾ ਬੱਸੀ ਜਿਹੜੇ ਨੇ, ਉਹ ਵੀ ਖਾਸ ਤੌਰ ਦੇ ਉੱਪਰ ਪਹੁੰਚੇ ਔਰ ਗੱਲਬਾਤ ਕਰਾਂਗੇ। ਤਾਂ ਕਿਵੇਂ ਦੀ ਪ੍ਰਕਿਰਿਆ ਐਮਐਲਏ ਸਾਹਿਬ, ਤੁਹਾਡੀ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ ਵੀ ਕਦੋਂ ਤੱਕ ਮ੍ਰਿਤਕ ਦੇਹ ਜਿਹੜੀ ਹੈ ਉਸ ਨੂੰ ਮੰਗਵਾ ਰਹੇ ਆ?
ਛੋਟੇ ਵੀਰ, ਸਭ ਤੋਂ ਵੱਡੀ ਤਾਂ ਦੁਖਾਂਤ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਹੀ ਆਪਣੇ ਜਿਹੜੇ ਪੰਜਾਬੀ ਬੱਚਿਆਂ ਨੂੰ ਡਿਪੋਰਟ ਕਰਕੇ ਦੁਬਾਰਾ ਕਦੀ ਅੰਮ੍ਰਿਤਸਰ, ਕਦੀ ਕਿਤੇ, 100-150 ਦੇ ਕਰੀਬ ਸਾਡੇ ਬੱਚੇ ਪੰਜਾਬੀ ਵਾਪਸ ਆਏ ਆ। ਮੈਂ ਆਪਣੇ ਸੀਐਮ ਸਾਹਿਬ ਨਾਲ ਗੱਲ ਕੀਤੀ ਹੈ, ਸੰਬੰਧਿਤ ਮਿਨਿਸਟਰ ਸਾਹਿਬਾਨ ਨਾਲ, ਆਪਣੇ ਐਮਪੀ ਸਾਹਿਬਾਨ ਸਾਰਿਆਂ ਨਾਲ ਔਰ ਪੀਡੀਐਫ ਵਗੈਰਾ ਨੂੰ ਪਾਤੇ ਨੇ। ਆਪਣੇ ਲੈਵਲ ਤੇ ਕੰਬੋਡੀਆ ਸਰਕਾਰ ਨਾਲ ਤਾਲਮੇਲ ਕਰਕੇ ਬੱਚੇ ਦੀ ਡੈੱਡ ਬੋਡੀ ਨੂੰ ਮੰਗਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਮੈਨੂੰ ਉਮੀਦ ਹੈ ਜਲਦੀ ਹੀ ਜਿਹੜਾ ਦੋਸ਼ੀ ਇਹਦੇ ਪਿੱਛੇ, ਜਿਹੜੇ ਦਲਾਲ ਨੇ ਪੈਸੇ ਖਾ ਕੇ ਇਸ ਗਰੀਬ ਪਰਿਵਾਰ ਨੂੰ ਠੱਗਿਆ, ਜਲਦੀ ਸਲਾਖਾਂ ਪਿੱਛੇ ਹੋਏਗਾ ਔਰ ਉਹਦੇ ਕੋਲੋਂ ਜਿਹੜੀ ਪਾਸਪੋਰਟ ਦੀ ਰਿਕਵਰੀ ਹੈ, ਉਹ ਤੋਂ ਬਾਅਦ ਸਭ ਕੁਝ ਜਲਦੀ ਜ਼ਾਹਰ ਹੋ ਕੇ ਉਹ ਤੋਂ ਬਾਅਦ ਹੀ ਡੈੱਡ ਬੋਡੀ ਦਾ ਪ੍ਰਕਿਰਿਆ ਅਸੀਂ ਸ਼ੁਰੂ ਕਰ ਲਾਂਗੇ। ਔਰ ਮੇਰੇ ਆਪਣੇ ਹਲਕੇ ਦਾ ਪਿੰਡ ਹੈ, ਮੇਰੇ ਆਪਣੇ ਬੱਚੇ ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ ਮੇਰੇ ਬਜ਼ੁਰਗਾਂ ਤੋਂ ਲੈ ਕੇ ਇੱਕ ਸਾਂਝ ਹੈ ਔਰ ਸਭ ਤੋਂ ਮਾੜੀ ਸਥਿਤੀ 'ਚ ਪਿੰਡ 'ਚ ਪਰਿਵਾਰ ਸੀਗਾ। ਪ੍ਰਮਾਤਮਾ ਨੇ ਬਹੁਤ ਵੱਡਾ ਘਾਟਾ ਇਸ ਪਰਿਵਾਰ ਨੂੰ ਪਿਆ। ਅਸੀਂ ਸਾਰਾ ਪਰਿਵਾਰ ਵਿਦ ਪਾਰਟੀ ਸਮੇਤ ਹਲਕੇ ਦੇ ਲੋਕ ਇਹਨਾਂ ਦੀ ਪਿੱਠ ਤੇ ਆ।
ਤੁਸੀਂ ਪੁਲਿਸ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਹੈ ਵੀ ਕਾਰਵਾਈ ਕੀਤੀ ਜਾਵੇ ਜਲਦੀ ਉਹਨਾਂ ਤੇ ਜਾਂ ਜਲਦ ਤੋਂ ਉਹਨਾਂ ਨੂੰ?
ਇਹਨਾਂ ਦੇ ਖਿਲਾਫ ਛੋਟੇ ਵੀਰ ਐਫਆਈਆਰ ਹੋ ਚੁੱਕੀ ਹੈ। ਮੈਨੂੰ ਲੱਗਦਾ ਕਿ ਜਲਦੀ ਉਹ ਜਿਹੜਾ ਦੋਸ਼ੀ ਸਲਾਖਾਂ ਦੇ ਪਿੱਛੇ ਹੋਏਗਾ, ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਨੂੰ ਅਗਲੀ ਅਮਲੀ ਜਾਮਾ ਪਹਿਨਾਇਆ ਜਾਏਗਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਸਭ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਨੇ, ਤਾਂ ਉਸੇ ਤਰੀਕੇ ਦੇ ਨਾਲ ਮ੍ਰਿਤਕ ਰਣਦੀਪ ਦੀ ਮਦਰ ਵੀ ਇਸ ਜਗ੍ਹਾ ਦੇ ਉੱਪਰ ਹੀ ਬੈਠੀ ਹੋਈ ਹੈ, ਤਾਂ ਗੱਲਬਾਤ ਜਿਹੜੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਹੁਤ ਮਾੜਾ ਸਮਾਂ, ਚਲੋ ਅਸੀਂ ਵੀ ਇਸ ਗੱਲ ਦੇ ਨਾਲ ਤੁਹਾਡੇ ਸਹਿਮਤ ਹਾਂ। ਸਰਕਾਰਾਂ ਕੋਲੋਂ ਕੀ ਮੰਗ ਕਰਦੇ ਹੋ ਔਰ ਉਹਨਾਂ ਜਿਨ੍ਹਾਂ ਨੇ ਗਲਤ ਤਰੀਕੇ ਦੇ ਨਾਲ ਭੇਜਿਆ, ਕੀ ਮੰਗ ਕਰਦੇ ਹੋ ਵੀ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ। ਫੋਨ ਕਰਾਂ ਤੇ ਮਾਰਾ ਫੋਨ ਨਹੀਂ ਚੱਕਿਆ। ਬੱਚਾ ਮੇਰਾ ਤੰਗ ਤਾਂ 2 ਦਿਨ ਤੇ ਪਤਾ ਲੱਗਿਆ ਮੈਨੂੰ ਬੱਚਾ ਜ਼ਿਆਦਾ ਤੰਗ ਆ। ਹਮਾਰੀ ਸੁਣਾਈ ਨਹੀਂ ਕਰੀ ਰੇ ਤੇ ਪੈਸੇ ਭੇਜੀ ਗਏ। ਮੇਰਾ ਘਰ ਵੀ ਖਾਲੀ ਹੋ ਗਿਆ, ਮੈਂ ਤਾਂ ਆਪ ਵੀ ਖਾਲੀ ਹੋ ਗਈ, ਵਿਆਜ ਵਾ ਚੱਕ ਚੱਕਾ ਪੈਸੇ ਦੀਏ। ਮੇਰੇ ਬੱਚੇ ਨੂੰ ਨਾ ਰੋਟੀ ਦਈ ਨਾ ਪਾਣੀ ਦਿਆ, ਉਹਨੇ ਭੁੱਖਾ ਮਾਰਿਆ ਬਾਹਰ ਪਾਰਕ ਮੈਂ ਕੱਢ ਕੇ। ਨਾ ਸੁਣੀ ਕਿਸੇ ਨੇ, ਨਾ ਮੈਨੂੰ ਪਤਾ ਕਰਿਆ ਵੀ ਤੰਗ ਆ ਥਾਰਾ ਬੱਚਾ ਜ਼ਿਆਦਾ। ਜਦ 2 ਦਿਨ ਤੇ ਤੰਗ ਹੋਇਆ, ਫੇਰ ਪਤਾ ਕਰਿਆ ਵੀ ਹਾਂ ਬੱਚਾ ਜ਼ਿਆਦਾ ਤੰਗ ਆ, ਕੀ ਗੌਰ ਕਰੋ। ਪੈਸੇ ਭੇਜੇ, ਫਿਰ ਕਢਵਾ ਕੇ ਲਿਆਈ, ਮਹਿੰਗੇ ਹਸਪੀਟਲ ਮੈਂ ਕਰਿਆ ਉੱਥੇ ਦਾਖਲ। ਮੈਂ ਕੱਲ ਪਤਾ ਆਇਆ ਕਹਾ ਇਹ ਪੂਰਾ ਹੋ ਗਿਆ।
ਮੇਰੀ ਕੋਈ ਸੁਣਾਈ ਏਜੰਟ ਨੇ ਨਹੀਂ ਸੁਣੀ ਹੈ, ਕਿਸੇ ਨੇ ਨਹੀਂ ਸੁਣੀ ਹੈ। ਇਤਨਾ ਮੇਰੇ ਬੱਚੇ ਨੂੰ ਧੋਖਾ ਦਿਆ, 8-9 ਮਹੀਨੇ ਹੋ ਗਏ ਘਰਾਂ ਤੇ ਕੱਢ ਰੱਖਿਆ। ਅੱਜ ਫਲੈਟ ਕਰਵਾਵਾਂ, ਕੱਲ ਫਲੈਟ ਕਰਵਾਵਾਂ। ਉਰੇ ਤੇ ਨਹੀਂ ਭੇਜਿਆ, ਉੱਥੇ ਜਾ ਕੇ ਡੌਂਕੀ ਲਵਾਈ, ਪਾਣੀ ਮਨੂੰ ਗਿਆ, ਰੋਜ਼ ਮੈਨੂੰ ਲਾਰੇ ਲਾਂਦਾ ਰਿਹਾ, ਪਰਸੋਂ ਨੂੰ ਕਰਵਾਵਾਂ, ਚੌਥੇ ਨੂੰ ਕਰਵਾਵਾਂ ਤੇਰੀ ਫਲੈਟ। ਮਿਲ ਗਿਆ ਪਾਸਪੋਰਟ ਕਰਵਾ ਦਿਆ। ਮੈਨੇ ਨਿਊ ਵੀ ਕਿਹਾ ਘਰਾਂ ਭੇਜ ਦੇ ਮੇਰੇ ਬੱਚੇ ਨੂੰ, ਮੈਨੂੰ ਲੋੜ ਨਹੀਂ ਬਾਹਰ ਭੇਜਣੇ ਕੀ। ਉਹਨੇ ਮੇਰੀ ਕੋਈ ਸੁਣਾਈ ਨਹੀਂ ਸੁਣੀ, ਲਾਰੇ ਲਾਈ ਗਿਆ ਏਜੰਟ ਮੈਨੂੰ। ਪਰਸੋਂ ਨੂੰ ਭੇਜ ਰਿਹਾ, ਚੌਥੇ ਨੂੰ ਭੇਜ ਰਿਹਾ। ਉਸ ਨੂੰ ਵੀ ਕਹੀ ਗਿਆ ਘਰਾਂ ਤੇ ਮੇਰੇ ਪਾ ਦੇ ਪੈਸੇ ਮੰਗਵਾਏ ਕਰਾ, ਕਦੇ 15,000, ਕਦੇ 10,000, ਕਦੇ 20,000। ਸਾਰਾ ਖਰਚਾ ਮੈਂ ਪੈਰੀ ਤੀਰੇ ਤੇ ਰੋਟੀ ਕਾ। ਫਿਰ ਉੱਤਾ ਕਰਵਾਇਆ, ਰਿਸ਼ਤੇਦਾਰ ਮਿਲਿਆ, ਉਹਨੇ ਕੰਮ ਕਰਵਾਇਆ ਗਿਆ, 12 ਘੰਟੇ ਕੀ ਡਿਊਟੀ ਗਿਆ, ਕੰਮ ਕਰਿਆ ਗਿਆ, ਰੋਟੀ ਖੜਾਈ ਗਿਆ, ਰੱਖਿਆ ਉੱਥਾ। ਇਹ ਵੀ ਜਿੱਦਣ ਤੇ ਆਪਣਾ 4-5 ਦਿਨ ਤੇ ਮੈਨੂੰ ਕੋਈ ਪਤਾ ਨਹੀਂ ਕਿਆ ਹੋਇਆ ਕੀ ਗੈਲ ਕਿਆ ਨਹੀਂ। ਬਾਹਰ ਕੱਢਦੀ ਆ ਪਾਰਕ ਮਾ, ਨਾ ਰੋਟੀ ਦਈ ਨੂੰ ਨਾ ਪਾਣੀ ਦਿਆ। ਹੋਰਾਂ ਨੂੰ ਪਤਾ ਲੱਗ ਰਿਹਾ, ਮੈਨੂੰ ਪਤਾ ਨਾ ਕਿਸੇ ਨੇ ਕਰਿਆ ਵੀ ਬੱਚਾ ਥਾਰਾ ਤੰਗ ਆ ਜ਼ਿਆਦਾ।
ਜਿਹੜੇ ਰਿਸ਼ਤੇਦਾਰ ਦੇ ਥਰੂ ਏਜੰਟ ਤੇ ਭੇਜਿਆ ਸੀ, ਉੱਤੇ ਕਾਰਵਾਈ ਦੀ ਮੰਗ ਕਰਦੇ ਹੋ? FIR ਤਾਂ ਹੋ ਚੁੱਕੀ ਹੈ, ਸਰਕਾਰਾਂ ਨੂੰ ਕੀ ਮੰਗ ਕਰਦੇ ਹੋ?
ਫਿਰ ਤਾਂ ਬੱਚਾ ਬਸ ਮੈਂ ਤਾਂ ਨਹੀਂ, ਮੇਰਾ ਬੱਚਾ ਆ ਜਾ ਕਰਾਂ। ਰਿਸ਼ਤੇਦਾਰ ਨੇ ਤੰਗ ਕਰੀ ਮੈਂ ਜ਼ਿਆਦਾ, ਮੇਰੀ ਸੁਣੀ ਨਹੀਂ ਹੈ, ਲਾਰੇ ਲਾਈ ਗਿਆ ਮੈਨੂੰ ਏਜੰਟ ਤਾਂ ਜਿਹੜਾ। ਕਾਰਵਾਈ ਹੋਣੀ ਚਾਹੀਦੀ ਜੀ ਇਹਨੂੰ ਕੜੀ ਤੇ ਕੜੀ। ਜਿਸ ਤਰ੍ਹਾਂ ਮੇਰਾ ਬੱਚਾ ਗਿਆ ਉੱਕੀ ਗੈਲ ਵੀ ਹੋਣੀ ਚਾਹੀਦੀ ਇਤਨੀ। ਮੈਨੂੰ ਲਾਰਿਆ ਮੈਂ ਰੱਖਿਆ, ਕੱਲੋਂ ਫਲੈਟ ਕਰਵਾ ਰਿਹਾ, ਪਰਸੋਂ ਨੂੰ ਕਰਵਾ ਰਿਹਾ, ਆਏ 5 ਦਿਨ ਦੇ ਦੇ ਮੈਨੂੰ, 10 ਦਿਨ ਦੇ ਦੇ ਮੈਨੂੰ, 25 ਤਰੀਕ ਆਈ, 25 ਤਰੀਕ ਦੇ ਤਾਂ ਮੈਨੂੰ ਇਸ 25 ਨੂੰ ਕਰਵਾ ਰਿਹਾ, ਪਾਸਪੋਰਟ ਬਣ ਗਿਆ, ਝੂਠੀ ਲਾਰੇ ਲਾਈ ਗਿਆ। ਮੇਰੇ ਬੱਚੇ ਨੂੰ ਵੀ ਰੱਖੀ ਗਿਆ ਉੱਥਾ ਲਾਰਿਆ ਮੈਂ।
एक ऐसा घर उजड़ा जी, किसी और का ना उजड़े।
ਬਿਲਕੁਲ, ਤਾਂ ਇਹ
हम तो ये चाहें जी, एक गरीब का घर तो उजड़े, किसी और का ना उजड़े। ये न्यूज़ सारे ते मतलब कि सारे सुने और इस खबर से कोई अच्छी शिक्षा ले के अपने बच्चे को बाहर ना भेजे। दो नंबर में तो बिल्कुल ही ना भेजे अपने बच्चे को।
ਮੈਂ ਤਾਂ ਕਰਜ਼ਾ ਪਿਆਜ ਵੀ ਉਹ ਵਿਆਜ ਵੀ ਭਰ।
ऐसे हालातों में तो बिल्कुल नहीं भैया। यही सरकार।
ਬਿਲਕੁਲ, ਤਾਂ ਇਹ ਸਾਰੇ ਜਗ੍ਹਾ ਤੇ ਜੇਕਰ ਦੇਖੀਏ ਤਾਂ ਜਿੱਥੇ ਹੁਣ ਪਰਿਵਾਰਕ ਮੈਂਬਰ ਵੀ ਬੇਹੱਦ ਜਿਹੜੇ ਸਦਮੇ 'ਚ ਨੇ, ਤਾਂ ਖਾਸ ਤੌਰ ਦੇ ਉੱਪਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਹੁਣ ਇਸ ਤਕਲੀਫ ਦੇ ਸਮੇਂ 'ਚ ਹੁਣ ਜਿੱਥੇ ਪੁਲਿਸ ਵੱਲੋਂ ਵੀ FIR ਦਰਜ ਤਾਂ ਕਰ ਲਈ ਗਈ ਹੈ ਫਿਲਹਾਲ, ਪਰ ਅਜੇ ਕਦੋਂ ਇਸ ਏਜੰਟ ਤੇ ਕਾਰਵਾਈ ਹੁੰਦੀ ਹੈ ਜਾਂ ਕਹਿ ਲਈਏ ਵੀ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਉਸ ਤੋਂ ਬਾਅਦ ਮ੍ਰਿਤਕ ਦੇਹ ਜਿਹੜੀ ਹੈ ਉਸ ਨੂੰ ਪੰਜਾਬ ਲਿਆਂਦਾ ਜਾਣਾ ਹੈ ਔਰ ਉਸ ਤੋਂ ਬਾਅਦ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਣਾ ਹੈ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC news, Derabassi.